ਲਹਿਰੇ ਖਾਨੇ ਦਾ ਜਿਹੜਾ ਮਾਮਲਾ ਹੋਇਆ ਸੀ, ਉਹ 3-4 ਮਹੀਨਿਆਂ ਤੋਂ ਲੈ ਕੇ ਪਹਿਲਾਂ ਸਟਾਰਟਰਾਂ ਦਾ ਤੇਲ ਕੱਢਿਆ ਗਿਆ ਸੀ, ਪਿੰਡ ਇਕੱਠਾ ਹੋ ਕੇ ਆ ਗਿਆ, ਸਾਡੇ ਨੌਜਵਾਨ ਆ ਗਏ, ਕਿਸਾਨ ਆ ਗਏ, ਜਿਨ੍ਹਾਂ ਦੇ ਚੋਰੀ ਹੋਈ ਸੀ, ਥਾਂਦਿਆਂ ਦੇ ਲੋਕ ਸੀ, ਚੱਕ ਬਖਤੂ ਦੇ ਲੋਕ ਸੀ, ਲਹਿਰੇ ਖਾਨੇ ਦੇ ਲੋਕ ਸੀ। ਉਦੋਂ ਥਾਣੇਦਾਰ ਨੇ ਇਹ ਕਿਹਾ ਸੀ, ਕਹਿੰਦਾ ਤੁਹਾਨੂੰ ਕੀ ਹੈ, ਤੁਹਾਨੂੰ ਤੇਲ ਚਾਹੀਦਾ? ਸਗੋਂ ਇਹਨਾਂ ਦੀ ਗੱਲ ਸੁਣੀ ਨਹੀਂ, ਇਹਨਾਂ ਨੂੰ ਉਲਟਾ ਕਹਿੰਦਾ ਵੀ ਤੁਹਾਨੂੰ ਤੇਲ ਚਾਹੀਦਾ। ਤੇਲ ਕੁਛ ਤਾਂ ਥਾਣੇਦਾਰ ਢੋਲੀ ਕੋਲੇ ਰੱਖੀ ਬੈਠਾ ਸੀ ਚੌਂਕੀ 'ਚ, ਉਹ ਦੇਤਾ ਕੁਛ। ਦੂਜੇ ਦਿਨ ਟਰਾਂਸਫਾਰਮਾਂ ਕੋਲੇ ਤੇਲ ਉਹ ਧਰ ਕੇ ਆਏ ਹੈ। ਚੋਰਾਂ ਨੇ ਧਰਿਆ ਸੀ ਤਾਂ ਕਹਿੰਦੇ ਪੁਲਿਸ ਨੇ ਧਰਿਆ, ਪੁਲਿਸ ਨੇ ਧਰਾਇਆ। ਦੂਜੀ ਵਾਰ ਉਹ ਫੇਰ ਗਏ ਐ, ਫੇਰ ਉੱਥੇ ਲਾਲਾ ਲਾਲਾ ਹੋਈ ਹੈ। ਤੀਜੀ ਵਾਰ ਫੇਰ ਇੱਕ ਦਿਨ ਲੈਣ ਤੋਂ ਵੀ ਪਲੇਟਾਂ ਪੱਟੀਆਂ, ਕੁਛ ਹੋਰ ਵੀ ਕੇਬਲਾਂ ਚੋਰੀ ਕਰੀਆਂ। ਸਾਡੇ ਨੌਜਵਾਨਾਂ ਨੇ ਇਕੱਠੇ ਹੋ ਕੇ ਮਾੜਾ ਮੋਟਾ ਦੋ ਤਿੰਨ ਜਣੇ ਸੀ, ਉਹਨਾਂ ਤੇ ਛਿੱਤਰ ਪੋਲਾ ਕਰਿਆ। ਪਰ ਹੁਣ ਜਿਹੜੀ ਗੱਲ ਹੋਈ ਹੈ, ਉਹਨਾਂ ਨੇ ਪੂਰਾ ਗੈਂਗ ਬਣਾ ਕੇ 10 ਬੰਦੇ ਖੜੇ ਸੀ। ਭੁੱਚੋ ਮੰਡੀ ਤੋਂ ਸੜਕ ਜਾਂਦੀ ਹੈ ਲਹਿਰੇ ਖਾਨੇ ਨੂੰ, ਇੱਕ ਗਊਸ਼ਾਲਾ ਕੋਲ ਸੜਕ ਜਾਂਦੀ ਹੈ ਲਹਿਰੇ ਖਾਨੇ ਨੂੰ, 10 ਉੱਥੇ ਖੜੇ ਸੀ, 10 ਉੱਥੇ। ਉਹ ਕਿਸਾਨਾਂ ਨੂੰ ਕੁੱਟਣ ਦੀ ਵਿਉਂਤ 'ਚ ਗਏ ਸੀ, ਪਰ ਜਦੋਂ ਕਿਸਾਨਾਂ ਨੂੰ ਪਤਾ ਲੱਗਿਆ, ਉਹ ਕਦੇ ਐਂ ਟਲ ਗਏ, ਕਦੇ ਐਂ ਟਲ ਗਏ 8-9 ਵਜੇ। ਤੇ ਫਿਰ ਇਹ ਜਦੋਂ ਪਤਾ ਲੱਗਿਆ ਕਿਸਾਨ ਪਿੰਡੋਂ ਆਏ ਆ ਸਾਰੇ, ਠੀਕ ਹੈ, ਕਿਸਾਨ ਵੱਡੀ ਗਿਣਤੀ 'ਚ ਆ ਗਏ, ਉਹ 20 ਕੁ ਸੀ, ਉਹਨਾਂ ਤੇ ਛਿੱਤਰ ਪੋਲਾ ਹੋ ਗਿਆ ਜਾਂ ਕਿਸੇ ਤੇ ਵੀ ਹੋ ਗਿਆ। ਆਥਣੇ ਨਹੀਂ ਕਿਸੇ ਨੂੰ ਪਤਾ ਲੱਗਿਆ ਕਿੰਨੀਆਂ ਵੱਜੀਆਂ। ਮੋਟਰਸਾਈਕਲ ਵੀ ਛੱਡ ਕੇ ਆਏ, ਮੋਟਰਸਾਈਕਲ ਦੋ ਹਜੇ ਲਹਿਰੇ ਖਾਨੇ ਖੜੇ ਆ, ਇੱਕ ਮੋਟਰਸਾਈਕਲ ਤੇ ਪੁਲਿਸ ਲਿਖਿਆ ਹੋਇਆ ਹੈ। ਸਾਨੂੰ ਤਾਂ ਇਹ ਲੱਗਦਾ ਵੀ ਇਹ ਪੁਲਿਸ ਹੀ ਚੋਰੀਆਂ ਕਰਾਉਂਦੀ ਹੈ। ਅਸੀਂ ਇਹ ਕਹਿੰਦੇ ਵੀ ਜਿਹੜੇ ਚੋਰ ਸੀ, ਜਿਹੜੇ ਉਹਨਾਂ ਨੂੰ ਨਸ਼ੇੜੀ ਕਹਿ ਦਿੰਦੇ ਆ, ਸਾਡੀ ਜਥੇਬੰਦੀ ਨਸ਼ੇੜੀ ਕਹਿੰਦੀ ਨਹੀਂ, ਸਾਡੇ ਮੂੰਹੋਂ ਨਸ਼ੇੜੀ ਨਹੀਂ ਅਸੀਂ ਕਹਿੰਦੇ। ਅਸੀਂ ਕਹਿੰਦੇ ਆ ਸਰਕਾਰ ਨੇ ਚਿੱਟੇ ਤੇ ਲਾ ਕੇ ਮਰੀਜ਼ ਬਣਾਏ ਆ ਸਾਡੇ ਬੱਚੇ। ਮਾਵਾਂ ਨੇ ਨਸ਼ੇੜੀਆਂ ਨੂੰ ਜਨਮ ਨਹੀਂ ਦਿੱਤਾ, ਮਾਵਾਂ ਨੇ ਚੋਰਾਂ ਨੂੰ ਜਨਮ ਨਹੀਂ ਦਿੱਤਾ। ਇਹ ਜਿਹੜਾ ਸਾਰਾ ਕੁਛ ਹੈ ਸਰਕਾਰ ਕਰਾ ਰਹੀ ਹੈ, ਸਰਕਾਰ ਇਹਨਾਂ ਗੱਲਾਂ ਤੋਂ ਬਾਜ਼ ਆਵੇ। ਤੇ ਜਿਹੜੇ ਲਹਿਰੇ ਖਾਨੇ ਤੇ ਪਰਚੇ ਦਰਜ ਹੋਏ ਹੈ, ਉਹ ਅਸੀਂ ਕੱਲ੍ਹ ਨੂੰ ਜਿਹੜੇ ਪਰਚੇ ਦਰਜ ਹੈ, ਉਹ ਅਸੀਂ ਜਾਂ ਤਾਂ ਸਾਰੇ ਪਿੰਡ ਤੇ ਪਰਚੇ ਦਰਜ ਕਰਾ ਕੇ ਜਾਵਾਂਗੇ ਤੇ ਜਾਂ ਅਸੀਂ ਉਹ ਪਰਚੇ ਦਰਜ ਰੱਦ ਕਰਾ ਕੇ ਤੇ ਉਹ ਜਿਹੜੇ ਚੋਰ ਆਏ ਉਹਨਾਂ ਤੇ ਪਰਚੇ ਦਰਜ ਕਰਾ ਕੇ ਜਾਵਾਂਗੇ। ਦੋ ਬੱਚੀਆਂ ਪੁਲਿਸ 'ਚ ਲੱਗੀਆਂ ਇੱਕੋ ਘਰ ਦੀਆਂ, ਉਹ ਬੱਚੀਆਂ ਨੂੰ ਘੇਰਿਆ ਗਿਆ। ਬੱਚੀਆਂ ਤੇਜ਼ ਸੀ, ਚੱਲ ਉਹਨਾਂ ਨੇ ਉੱਥੇ ਸਿਕਿਉਰਿਟੀ ਮੋੜੀ, ਫਿਰ ਫੋਨ ਕਰੇ ਪਿੰਡੋਂ, ਪਿੰਡੋਂ ਆ ਕੇ ਮੁੰਡੇ ਆ ਕੇ ਲੈ ਕੇ ਗਏ ਆ। ਕੀ ਸਾਡੀ ਤਾਂ ਔਰਤ ਦੀ ਸੁਰੱਖਿਆ ਨਹੀਂ ਵੀ ਕੋਈ ਇੱਥੋਂ ਅੱਗੇ ਮੰਡੀਓਂ ਸਾਡੀਆਂ ਮਾਵਾਂ ਭੈਣਾਂ ਤੁਰ ਕੇ ਵਗ ਜਾਂਦੀਆਂ ਸੀ, ਸਾਡੀ ਇਹ ਨਹੀਂ ਸੁਰੱਖਿਆ ਵੀ ਅਸੀਂ ਸੀਗੇ ਨਾਲ ਵੀ ਦੋ ਚਾਰ ਤੁਰ ਕੇ ਵਗ ਜਾਂਗੀਆਂ, ਸਾਡੀ ਕੋਈ ਸੁਰੱਖਿਆ ਨਹੀਂ। ਇਹ ਸੁਰੱਖਿਆ ਕਹਿੰਦੇ ਵੀ ਜਿਹੜੀ ਪੁਲਿਸ ਹੁੰਦੀ ਹੈ ਲੋਕਾਂ ਦੀ ਸੁਰੱਖਿਆ ਖਾਤਰ ਹੁੰਦੀ ਹੈ, ਲੋਕਾਂ ਦੀ ਸੁਰੱਖਿਆ ਖਾਤਰ ਨਹੀਂ, ਇਹ ਲੁਟੇਰਿਆਂ ਦੀ ਸੁਰੱਖਿਆ ਖਾਤਰ ਹੈ, ਰਜਵਾੜਿਆਂ ਦੀ ਸੁਰੱਖਿਆ ਖਾਤਰ ਹੈ, ਇਹ ਕਾਰਪੋਰੇਟਾਂ ਖਾਤਰ ਹੈ, ਅਡਾਨੀਆਂ ਅੰਬਾਨੀਆਂ ਦੀ ਸੁਰੱਖਿਆ ਖਾਤਰ ਹੈ। ਉਹਨਾਂ ਦੀ ਪੈੜ 'ਚ ਪੈੜ ਧਰਦੇ ਹੈ ਤੇ ਉਹ ਧਰੀ ਜਾਣਗੇ। ਅਸੀਂ ਜੋ ਸਾਡਾ ਕੰਮ ਹੈ, ਅਸੀਂ ਆਪਦਾ ਉਹਨੂੰ ਜਿੱਤ ਵੱਲ ਲੈ ਕੇ ਜਾਓ। ਭੁੱਚੋ ਮੰਡੀ ਚੌਂਕੀ ਮੂਹਰੇ ਧਰਨਾ ਹੈ ਕੱਲ੍ਹ ਨੂੰ। ਪਿੰਡ ਦਾ ਬੱਚੋ ਬੱਚੀ ਇਕੱਠੇ ਹੋ ਕੇ ਆਏ ਹੈ, ਸਾਰੇ ਇਕੱਠ ਸੀਗਾ ਉੱਥੇ, ਫੈਸਲਾ ਹੋਇਆ ਟਰਾਲੀਆਂ ਭਰ ਕੇ ਲੈ ਕੇ ਆਵਾਂਗੇ। ਤੇ ਬਲਾਕ ਵਾਲਿਆਂ ਨਾਲ ਕੱਲ੍ਹ ਮੀਟਿੰਗ ਹੋ ਗਈ, ਜ਼ਿਲ੍ਹੇ ਵਾਲਿਆਂ ਨਾਲ ਸੰਪਰਕ ਹੋ ਗਿਆ, ਕੱਲ੍ਹ ਨੂੰ ਜ਼ਿਲ੍ਹੇ ਦੀ ਮੀਟਿੰਗ ਹੈਗੀ, ਹੋ ਸਕਦਾ ਜ਼ਿਲ੍ਹੇ ਵਾਲੇ ਵੀ ਸਾਡੇ ਧਰਨੇ ਤੇ ਪਹੁੰਚਣ।